ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਦੀਪ ਕੌਰ, Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵੇਰ ਦਾ ਟਾਈਮ ਹੈ ਜੀ, 6:30, 6:45 ਹੋ ਗਏ ਨੇ। ਕੁਛ ਆਪਣਾ ਟਾਈਮ ਪੀਸ 15 ਮਿੰਟ ਅੱਗੇ ਵੀ ਕਰਿਆ, ਵੈਸੇ 6:30 ਹੋ ਗਏ ਨੇ, ਟਾਈਮ ਪੀਸ ਦੇ ਹਿਸਾਬ ਨਾਲ 6:45 ਹੋ ਗਏ ਨੇ। ਤੇ ਆਪਾਂ ਨੇ ਪਾਠ ਵਗੈਰਾ ਕਰ ਲਿਆ ਹਨਾ ਉੱਠ ਕੇ, ਤੇ ਹੁਣ ਆਪਾਂ ਲਾ ਦਈਏ ਮਸ਼ੀਨ ਤੇ ਚਾਹ ਬਣਾ ਕੇ ਸਰਦਾਰ ਜੀ ਨੂੰ ਪਿਲਾ ਦੇ, ਪਾਪਾ ਜੀ ਨੂੰ ਪਿਲਾ ਦੇ। ਤੇ ਊਧਮ ਹਜੇ ਸੁੱਤਾ ਪਿਆ, ਕਿਉਂਕਿ ਰਾਤੀ ਇਹ ਲੇਟ ਆਏ ਸੀਗੇ। ਪੰਗਾ ਪੈ ਗਿਆ ਹਨਾ, ਰਾਤੀ ਟਰੈਕਟਰ ਦਾ ਪੈਂਚਰ ਹੋ ਗਿਆ। ਹੁਣ ਦੇਖਿਆ ਸਵੇਰੇ ਉੱਠ ਕੇ, ਦੇਖੋ ਹੁਣ ਇਹ ਪਾਪਾ ਜੀ ਨੇ ਲਵਾ ਕੇ ਲਿਆਉਣਗੇ। ਗੁਟਕੇ ਨਾਲ ਇਹਨੂੰ ਉੱਪਰ ਚੱਕਦੇ।
ਲਿਆ, ਉਹ ਲਿਆ, ਹਥੌੜਾ ਵੀ ਚੱਕ ਲਿਆ। ਲਿਆ ਫਿਰ ਹਥੌੜਾ ਲਿਆ ਦੇ।
ਲਿਆਵਾਂ ਬਾਲਟੀ? ਇੱਕ ਪਰਲਾ ਟਾਇਰ ਹੋਇਆ ਹੈ। ਸੂਰਜ ਦੇਵਤਾ ਦੇਖ ਲਓ ਕਿੰਨਾ ਚੜ੍ਹ ਕੇ ਆ ਗਿਆ। ਲੋ ਜੀ ਨੇ ਪਾਪਾ ਜੀ ਹੁਣ ਟਾਕੀ ਨਾਲ ਉਹ ਵੱਢਣਗੇ ਗੁਟਕਾ ਜਿਹਾ, ਗੁਟਕਾ ਲਾ ਕੇ ਇਹਨੇ ਫਿਰ ਟਰੈਕਟਰ ਨੂੰ ਲੈ ਕੇ ਜਾਣਗੇ ਰਾਜਪੁਰੇ ਨੂੰ ਪੈਂਚਰ ਲਵਾਉਣ। ਤੇ ਆਪਾਂ ਕੱਢੀਏ ਇਹਨੇ ਧਾਰ। ਸਰਦਾਰ ਜੀ ਚਲੇ ਗਏ ਪਿੱਛੇ ਮੱਝਾਂ ਕੋਲੇ, ਬਸ ਮੈਂ ਚੱਲਦੀ ਹਾਂ ਆਪਣਾ ਬਾਲਟੀ ਲੈ ਕੇ। ਫਿਰ ਆ ਕੇ ਉਹ ਆਟਾ ਵਗੈਰਾ ਗੁੰਨਾਂਗੇ ਹਨਾ, ਆਟਾ ਗੁੰਨਾਂਗੇ, ਦੇਖਦੇ ਦਾਲ ਬਣਾਵਾਂ ਜਾਂ ਕੀ ਬਣਾਵਾਂ। ਕੱਲ੍ਹ ਤਾਂ ਚੱਪਣ ਕੱਦੂ ਬਣਾ ਲਏ ਸੀਗੇ। ਪਾਪਾ ਜੀ ਕਹਿੰਦੇ ਵੀ ਸਬਜ਼ੀ ਬੜੀ ਸਵਾਦ ਹੈ, ਕਹਿੰਦੇ ਘੀਆ ਦੀ ਹੈ। ਮੈਂ ਕਿਹਾ ਹਾਂਜੀ ਘੀਆ ਦੀ ਹੈ। ਕਿਉਂਕਿ ਸਾਡੇ ਘਰੇ ਨਾ ਇਹ ਬੜਾ ਵਹਿਮ ਹੈ, ਜੇ ਕਹਿ ਦਈਏ ਨਾ ਚੱਪਣ ਕੱਦੂ ਦੀ, ਫੇਰ ਨਹੀਂ ਇਹਨਾਂ ਨੂੰ ਖਾਣੀ। ਕੋਈ ਵੀ ਚੀਜ਼ ਹੈ ਇਹਨਾਂ ਤੋਂ ਉਲਟ ਕਹਿ ਦੋ ਬਸ ਵੀ ਸਬਜ਼ੀ ਵੀ ਇਹ ਸਬਜ਼ੀ ਬਣਾਈ ਹੋਈ ਹੈ, ਫੇਰ ਖਾ ਲੈਣਗੇ। ਮੈਂ ਸਰਦਾਰ ਜੀ ਨੂੰ ਤੇ ਸਾਰਿਆਂ ਨੂੰ ਮੈਂ ਘੀਆ ਦੀ ਸਬਜ਼ੀ ਕਹੀ ਸੀ, ਮੈਂ ਕਿਹਾ ਘੀਆ ਦੀ ਸਬਜ਼ੀ ਹੈ। ਭਲਾ ਜੇ ਪੁੱਛੇ ਇਹਨਾਂ ਨੂੰ ਵੀ ਘੀਆ ਕੌਣ ਲੈ ਕੇ ਆਇਆ ਸੀਗਾ, ਕੋਈ ਗਿਆ ਤਾਂ ਹੈ ਨਹੀਂ ਰਾਜਪੁਰੇ, ਮੈਂ ਤਾਂ ਗਈ ਨਹੀਂ, ਨਾ ਇਹ ਲੈ ਕੇ ਆਏ। ਮੈਂ ਬਸ ਘੀਆ ਦੀ ਸਬਜ਼ੀ ਕਹੀ ਸੀ, ਮੈਂ ਕਿਹਾ ਘੀਆ ਦੀ ਸਬਜ਼ੀ ਹੈ, ਹਾਂ ਘੀਆ ਦੀ ਸਬਜ਼ੀ। ਚਲੋ ਢਿੱਡ ਭਰ ਕੇ ਰੋਟੀ ਤਾਂ ਖਾ ਹੋਊ। ਜੇ ਕਿਤੇ ਕਹਿੰਦੀ ਚੱਪਣ ਕੱਦੂ ਫਿਰ ਨਹੀਂ ਖਾਣੀ ਸੀਗੀ। ਲਓ ਜੀ, ਆਪਾਂ ਧਾਰ ਕੱਢਣ ਚੱਲੀਏ ਮਸ਼ੀਨ ਲਾ ਕੇ। ਐਨੇ ਊਧਮ ਉੱਠੂਗਾ ਹਨਾ। ਹੈਂ? ਅੱਛਾ, ਲਿਆਵਾਂ। ਉਰੇ ਰੱਖ ਦੇਵਾਂ ਬਾਲਟੀ ਫਿਰ ਇਹਨੇ।
ਦੂਏ ਤਾਂ ਤੂੰ ਇਹ ਟੁੱਟ ਕੇ ਪਾਰਟੀ ਕਰ।
ਰਾਤ ਕਿਤੇ ਕੰਡਿਆਂ ਵਾਂਗ ਲੰਘ ਗਿਆ, ਹਾਂ, ਮੈਨੂੰ ਪਤਾ ਨਹੀਂ ਲੱਗਿਆ।
ਪਾਟ ਨਹੀਂ, ਹਾਂ, ਬਸ ਠੀਕ ਆ।
ਅੱਛਾ, ਲੋ ਫੋਨ। ਉਹ ਉਧਰ ਆ, ਹੁਣ ਹੋਰ ਪਾਣੀ ਡੋਲਵਾ। ਦੇਖਿਆ, ਆਹ ਮਿੱਟੀ ਨਹੀਂ ਨਿਕਲਣੀ ਬਾਹਰ ਤੋਂ।
ਉਰੇ ਤੇ ਲਾ, ਉਰੇ ਤੋਂ, ਉਰੇ ਤੋਂ।
ਜੇ ਕੰਮ ਬਣਨ ਲੱਗਾ ਤਾਂ ਇੱਕ ਦੇ ਇੱਕ ਮਸ਼ੀਨ 'ਚ ਖੜ ਜਾਣਾ। ਨਾ, ਉਹ ਤਾਂ ਚਰਨਜੀਤ ਨੇ।
ਬਹੁਤ ਹੈ, ਬਹੁਤ ਬਹੁਤ ਬਹੁਤ।
ਵੀ ਉਹ ਵਾਲਾ ਪਾਸਾ ਹੁਣ ਉੱਪਰ ਚੱਕ ਹੋ ਜਾਏਗਾ।
ਹਾਂ, ਉਹ ਬਸ ਪੂਰੀ ਕਰ ਦੇਣਾ। ਫਾਟਕ ਖੋਲ।
पैसे हैं?
ਨਾ, ਮੇਰੇ ਕੋਲ ਕੋਈ ਪੈਸਾ ਨਹੀਂ।
मैं पैसे ले जा।
ਤੂੰ ਟੈਲੀਫੋਨ ਮਾਰ ਦੇ।
ਫਾਟਕ ਖੋਲ ਦੋ, ਚਲੋ ਪਿੱਛੇ। ਗੱਡੀ ਵੀ ਉੱਥੇ ਤੇ ਇੱਧਰ ਲਿਆਣੀ ਆ, ਉੱਥੇ ਚੂਹੇ ਚਾਹੇ ਫਿਰੀ ਜਾਹਾਂ।
ਪਾਪਾ, ਫੋਨ ਨੰਬਰ ਤਾਂ ਮਿਲਿਆ ਨਹੀਂ, ਤੂੰ ਜਾ ਫਿਰ ਲਾ ਦੇਗਾ ਘਰਾਂ ਹੋਏਗਾ ਤੁਸੀਂ ਨਹੀਂ ਛੇਤੀ ਲਾ। ਬਿਜਲੀ ਮੈਂ 10 ਲੀਟਰ ਪਾ ਦਿਆ ਕੱਲ ਇਸੀ ਨੂੰ।
ਕਿਹੜੇ ਮੈਂ?
ਉਹ ਗੇਟ ਖੋਲ ਦੋ, ਗੇਟ ਖੋਲ ਕੇ ਲੰਘਾ ਤਾਂ ਦੋ। ਦੇਖੋ, ਟਰੈਕਟਰ ਦਾ ਟਾਇਰ ਐ ਚੱਕ ਹੋ ਗਿਆ ਉੱਪਰ। ਬਸ ਹੁਣ ਇੱਧਰ ਵਜਨ ਨਹੀਂ ਆਊਗਾ ਇਹਦੇ ਪਾਸੇ। ਆਹ ਡੱਬਾ ਲੱਡੂਆਂ ਦਾ ਸੀਗਾ, ਉਹ ਨਿਕਲ ਗਿਆ।
ਆ ਟੁੱਟ ਗਿਆ ਤੇਰਾ।
ਉਹ ਟੁੱਟ ਗਿਆ।
ਓਏ, ਟੁੱਟ ਗਿਆ, ਤੈਨੂੰ ਕਿਹਾ ਤਾਂ ਮੈਂ ਟੁਟਾਣਾ ਦਾ।
ਬੋਦਾ ਦਾ ਆਹ ਬਾਲਾ ਜਾ ਟੁੱਟ ਕੇ ਗਿਰ ਗਿਆ ਨੀਚੇ।
ਉਹ ਮੋਗਰੀ ਲਿਆ।
ਹਾਂ, ਉਹ ਨਹੀਂ ਟੁੱਟਣੇਗੀ।
ਉਹ
ਨਵਾਰੀ ਚ ਟਰੈਕਟਰ ਉਹ ਕਰਿਆ ਹਨਾ, ਪਹਿਲਾਂ ਮੋਗ ਉਹਦੇ ਡੰਡਾ ਜਿਹਾ ਇੱਕ ਉਹ ਟੁੱਟ ਗਿਆ। ਆਹ ਦੇਖ ਲਓ, ਮੋਗਰੀ ਦਿੱਤੀ ਸੀਗੀ ਕੱਪੜੇ ਧੋਣ ਵਾਲੀ, ਕੀ ਹਾਲ ਕਰਤੇ ਆ ਮੋਗਰੀ ਦਾ ਵੀ। ਗੇਟ ਤੋਂ ਬਾਹਰ ਨਿਕਲੇ ਨਹੀਂ, ਮੋਗਰੀ ਜਿਹਦੇ ਨਾਲ ਦੀ ਨਾਲ ਟੁੱਟ ਗਈ। ਉਹ ਕੰਮ ਹੋਇਆ ਵੀ ਕੱਪੜੇ ਧੋਣ ਦਾ ਮੋਗਰੀ ਵੀ ਤੋੜ ਕੇ ਰੱਖਤੀ। ਫਿਰ ਹੁਣ ਉਹ ਦਿੱਤੀ ਹੈ, ਪਾਪਾ ਜੀ ਕਹਿੰਦੇ ਥੋੜੀ ਦੋ ਲੋਹੇ ਦੀ। ਹੁਣ ਲੋਹੇ ਦੀ ਥੋੜੀ ਦੇ ਕੇ ਫੇਰ ਭੇਜੇ ਹੈ। ਪਤਾ ਨਹੀਂ ਕਿਆ ਕਹਿ ਰਹੇ। ਆ ਰਹੀ ਹੈ ਬਸ, ਮੈਂ ਆ ਗਈ ਪਿੱਛੇ। ਕੱਟੇ ਨੂੰ ਮੈਂ ਤਾਂ ਨਹੀਂ ਧਰਿਆ ਹੈਗਾ, ਪਾਪਾ ਜੀ ਨੇ ਧਰਿਆ ਹੋਣਾ। ਹਾਂ, ਰਾਤ ਲਾ ਦਿੱਤਾ ਮੈਂ ਤੇਲ ਤਾਂ। ਲੈ ਮੈਂ ਝਾੜੂ ਲਾਵਾਂ ਮੜ ਜਾ, ਸਾਫ਼ ਤਾਂ ਕਰਿਆ ਮੈਂ ਸਮਾਨ।
ਮੈਂ ਤਾਂ ਨਹੀਂ ਭਾਈ
ਨਾ, ਰਾਤ ਪਾਪਾ ਜੀ ਨੇ ਤਾਂ ਮੈਨੂੰ ਪਤਾ ਬਸ ਮੈਂ ਤਾਂ ਧਾਰ ਕੱਢ ਲਈ ਸੀ। ਲੈ ਪਾਪਾ ਜੀ ਜਾ ਰਹੇ ਨੇ ਗਏ ਨੇ ਖੇਤਾਂ ਨੂੰ, ਤਾਂ ਲਾਲੀ ਕੱਢੂਗਾ ਆ ਕੇ। ਮੈਂ ਕਿਹਾ ਉਹ ਕਿੱਥੇ ਹਰਾਮ ਹੋਊਗਾ ਆ ਕੇ। ਮੈਂ ਕੱਢ ਦਿਆਂ ਮੈਂ ਕਿਹਾ ਤੁਸੀਂ ਬਸ ਕੱਟਾ ਛੱਡ ਦੋ, ਉੱਥੇ ਬਹਿ ਜਿਓ। ਮੈਂ ਕਿਹਾ ਚੱਲ ਐਂ ਕੋਲ ਬੈਠਿਆ ਹੋਆ ਬੰਦਾ, ਕੱਟਾ ਕੁੱਟਾ ਮੈਂ ਉਹ ਕਰ ਦਿਓ ਬਸ। ਪਹਿਲਾਂ ਤਾਂ ਲੰਘ ਗਿਆ ਤਾਂ ਫਿਰ ਵਾਪਸ ਮੁੜਿਆ। ਚੱਲ ਫਿਰ ਆਮ ਤੇਰੇ ਕਢਾ ਤਾਂ ਮਤਾ ਜਦ ਮੈਂ ਆਈ ਦਾਣਾ ਦੂਣਾ ਤਾਂ ਮੇਰੇ ਐਂ ਰੱਖੇ, ਮੈਂ ਦਾਣਾ ਤਾਂ ਪਹਿਲਾਂ ਰੱਖ ਦਿੰਦੇ। ਪੂਰੇ ਤਾਂ ਕਰ ਦਾਂਗੇ ਸਾਫ਼।
ਪੱਖਾ ਚਲਾ।
ਇੱਕ ਮਿੰਟ।
ਨਲਾ ਦੀ ਮੈਂ।
ਮੈਂ ਕੱਲੀ ਭਲਾ ਮੈਂ ਸੁਣਨਾ ਲਾ ਦੂੰਗੀ।
ਨਲਾ ਦੂੰਗੀ।
ਕੱਲ ਤਾਂ ਮੈਨੂੰ ਮੈਂ ਤਾਂ ਦੇਖ ਦੇਖ ਕੇ ਤਾਰ ਖਾ ਗਈ। ਜਦ ਹੁਣ ਵੈਸੇ ਇਹਨੂੰ ਬਾਹਰ ਬੰਨਣਾ ਹੈ, ਫਿਰ ਆਹ ਗਰਮ ਨਹੀਂ ਹੋਣੇਗੀ। ਕੱਲ ਨੂੰ ਮੈਂ ਗਰਮ ਹੋਈ ਸੀ। ਦੇਖੀ ਨਾ ਚਲਾਓ ਹਲੇ, ਗਰਦ ਉੱਡ ਰਿਹਾ, 5 ਮਿੰਟ ਰੁਕ ਜਾਓ।
ਕਰ ਲੈ ਬੰਦ।
ਕਰਿਓ ਬੰਦ ਕਰਿਓ, ਸਿਰਫ 5 ਮਿੰਟ ਦਾ ਕੰਮ ਹੈ। ਐਨੇ ਮੈਂ ਗਰਦ ਉੱਡਣੀ ਸ਼ੁਰੂ ਹੋ ਗਈ। ਪਹਿਲਾਂ ਘੱਟ ਉਧਰ ਤੋਂ, ਹੁਣ ਜ਼ਿਆਦਾ ਗਰਦ ਹੋ ਗਈ। ਹੁਣ ਸਾਫ਼ ਜ਼ਿਆਦਾ ਹੋ ਗਿਆ। ਐਤਕੀ ਠੰਡਾ ਪਾਣੀ ਮੈਂ ਵੀ ਉਹਨੇ ਮੈਟ ਲਿਆ ਕੇ ਵਿਛਾਣੇ ਆ। ਨਾਲੇ ਸੁੱਕਾ ਰਹੀ ਕਰੂਗਾ, ਨਾਲੇ ਮੈਂ ਆਰਾਮ ਕਰੂਗੀ। ਠੀਕ ਨੀ? ਠੀਕ ਹੈ। ਕਿਆ ਗੱਲ, ਮੂੰਹ ਬੰਨ ਕੇ ਬੋਲਿਆ ਨਹੀਂ ਜਾਂਦਾ ਹੈਗਾ।
ਲੈ, ਕਿਆ ਰੜਕਾ ਪਾਇਆ ਹੁਣ, ਸੀਖਾਂ ਫੇਰ ਨਿਕਲ ਜਾਣੀ। ਚੱਲ ਚੱਕ ਤਾਂ ਫੇਰ ਖਾਂਗੇ। ਨਹੀਂ ਲਿਆਂਦੇ ਟੋਕਰਾ ਭਰ ਦਵਾਂ।
ਕੋਈ ਨਹੀਂ, ਫਿਰ ਚੱਕ ਦੇਂਗੇ।
ਫੇਰ ਚੱਕੂੰਗੀ।
ਹਾਂ, ਬਾਹਰ ਵੀ ਸੰਭਰ ਦੇ।
ਪਹਿਲਾਂ ਤਾਂ ਆਹ ਕੱਢ ਲਵਾਂ, ਮੈਂ ਵੀ ਆਪਣਾ ਕੰਮ ਕਰਦੇ ਕੋਲ, ਫੇਰ ਸੰਭਰ ਦੂੰਗੀ, ਕੋਈ ਨਾ। ਰੋਟੀ ਵੀ ਦੇਣੀ ਹੁਣ ਬਣਾ ਕੇ।
ਦੇਖੇ ਦਾਣਾ ਖਾ ਰਹੀ ਹੈ ਨਾ?
ਖੜੀ ਆ ਤਾਂ। ਮਾੜਾ ਜਿਹਾ ਮੂੰਹ ਮਾਰਿਆ, ਇੱਧਰ ਕਰੋ ਉਹਨੂੰ ਇੱਧਰ।
ਸੋਹਣਾ ਸੋਹਣਾ ਲੱਗਦਾ।
ਨਜ਼ਰ ਕਿਹਨੇ ਲਾਈ ਹੈ? ਲਾਲੀ ਸਿੰਘ ਨੇ। ਮੈਂ ਕਿਉਂ ਲਾਈ ਹੈ? ਹਾਏ ਜੀ, ਮੈਂ ਇਸ ਦਾਣਾ ਖਾਣ ਲੱਗ ਗਈ ਮੇਰੇ ਕੋਲ। ਉਹ ਮੰਮੀ ਕੋਲ ਦਾ ਖਾ ਲੈਣੀ ਕਰਤੀ।
ਪਾਪਾ ਨੂੰ ਪਿਆਰ ਨਹੀਂ ਆਉਂਦੇ ਨਾ।
ਲਾਤੀ ਨਜ਼ਰ ਮੈਂ ਇਸ ਨੂੰ। ਮਿਰਚਾਂ ਪਾਵਾਂ ਹੁਣ ਤਾਂ, ਕਹਿੰਦਾ ਲੱਗੀ ਖਾਣ, ਲੱਗੀ, ਲੱਗੀ ਖਾਣ ਬਸ। ਚਾਰ ਦਿਖਾ ਕੇ ਹੋਰ ਹਟਾ ਤੀ। ਕੱਲ੍ਹ ਝਾੜੂ ਉਹਨੇ ਅੱਗੇ ਲੱਭਦੀ ਆਈ ਦੀਆਂ ਰੱਖ ਲੱਭੇ ਹੀ ਨਹੀਂ ਹੈਗਾ, ਪਿੱਛੇ ਪਿਆ ਮੈਂ ਭੁੱਲ ਗਈ ਪਿੱਛੇ ਲੈ ਗਈ। ਖੜ ਜਾ ਓਏ, ਤੈਨੂੰ ਕਾਹਲੀ ਲੱਗੀ ਵੀ ਹੈ? ਮੈਂ ਲੱਗੇ ਹਨ, ਪਹਿਲਾਂ ਤੇਰੀ ਮਾਂ ਨੂੰ ਖਾ ਤਾਂ ਲੈਣ ਦੇ ਕੁਛ। ਠੀਕ ਹੈ, ਉਰੇ ਵੀ ਧੁੱਪ ਦਾ ਇੰਨਾ ਸੇਕ ਕਰਿਆ, ਮੈਂ ਹੁਣੇ ਬਾਹਰ ਬੰਨਣੀ ਆ। ਉਹ ਖੜ ਜਾ। ਦੇਖ ਲੈ ਕਿਸ ਤਰ੍ਹਾਂ ਸੁੰਡ ਲੈ ਲੈ ਕੇ ਆ ਰਿਹਾ ਮੇਰੇ ਕੰਨ ਟੱਕਰਾਂ। ਲੈ ਹੋ ਇੱਧਰ, ਚੱਲ ਇੱਧਰ, ਚੱਲ।
ਪੱਖਾ ਤਾਂ ਚਲਾ ਦੇ। ਹਾਂ, ਨਹੀਂ ਪੱਖਾ।
ਤੇਰੇ ਹੇਠ ਤੇ ਰਹਿ ਗਿਆ ਸੰਭਰਨਾ, ਸੰਭਰਾ ਲੈ ਜੇ ਸੰਭਰਾਣਾ ਹੈ। ਨਹੀਂ, ਐਂ ਖੜਾ ਰਹੀ ਫਿਰ। ਚਲੋ। ਮੈਂ ਇੱਧਰ ਹੀ ਮਾਰਦਾ। ਹੋ ਜਾ ਖੜੇ। ਲਓ ਜੀ, ਕਰਦਾ ਮੈਂ ਸਾਫ਼।
ਦੇਖੀ ਦਾਣਾ ਖਾ ਲਿਆ।
ਹੈਂ? ਹਾਂ, ਕਰ ਸਾਫ਼। ਨਹੀਂ, ਹੈਗਾ ਹਜੇ। ਆਹ ਤੇ ਤੂੜੀ ਜੀ ਕਰਕੇ ਨਾ, ਆਹ ਚਾਰ ਕਰਕੇ ਸਾਰਾ ਹੀ ਪਿਆ। ਮਾਰ ਦੇ ਅਗਲਾ ਮੁੱਦਾ, ਕਿੰਨੇ ਮਾਰਨਾ?
ਚਲੋ, ਮੈਂ ਕਿੱਧਰ ਨੂੰ ਜਾ ਰਹੀ ਹੈ? ਮੈਂਸ ਤਾਂ ਸਾਰੀ ਖੁੱਲ੍ਹੀ ਛੱਡ ਕੇ ਇੱਧਰ ਆ ਗਈ। ਲਓ ਜੀ, ਆਪਾਂ ਰਾਜਪੁਰੇ ਜਾ ਆਏ, ਰਾਜਪੁਰੇ ਦਾ ਵੀ ਟੂਰ ਕੱਢੇ। ਭੂਆ ਜੀ ਨੂੰ ਦਵਾਈ ਦਵਾ ਕੇ ਲੈ ਕੇ ਆਈ ਸੀਗੀ, ਭੂਆ ਜੀ ਆਏ ਸੀਗੇ। ਤੇ ਇੱਧਰ ਊਧਮ ਸਿੰਘ ਬੈਠਾ। ਹੈਲੋ ਊਧਮ ਸਿੰਘ। ਹੈਲੋ। ਭੁੱਖਾ ਰਹਿ ਗਿਆ ਅੱਜ ਮੇਰਾ ਪੁੱਤ ਸਵੇਰ ਦਾ, ਹਨਾ। ਮੈਂ ਕਿਹਾ ਸੀਗਾ ਮੈਂ ਜਾਣਾ, ਮੈਂ ਕਿਹਾ ਤੂੰ ਰੋਟੀ ਖਾ ਲੈ, ਰੋਟੀ ਨਹੀਂ ਖਾਧੀ। ਤੇ ਆਪਾਂ ਲੈ ਕੇ ਆਏ ਸੀਗੇ ਜੀ ਬ੍ਰੈਡ ਪਕੌੜਾ ਤੇ ਸਮੋਸੇ। ਤੇ ਊਧਮ ਨੂੰ ਬ੍ਰੈਡ ਪਕੌੜਾ ਵੀ ਖਿਲਾਤੇ ਤੇ ਸਮੋਸੇ ਵੀ ਖਿਲਾਤੇ। ਘਰੇ ਆ ਕੇ ਦੇਖਿਆ ਸਿਲੰਡਰ ਖਤਮ। ਸੌਰੀ, ਘਰੇ ਆ ਕੇ ਦੇਖਿਆ ਜੀ ਸਿਲੰਡਰ ਖਤਮ। ਇੱਕ ਰੋਟੀ ਤਾਰਨ ਲੱਗੀ ਸੀਗੀ, ਸਿਲੰਡਰ ਖਤਮ ਹੋ ਗਿਆ। ਇੱਕ ਸਿਲੰਡਰ ਦਿੱਤਾ ਸੀਗਾ ਆਪਣੇ ਪਰਸੋਂ ਚੌਥੇ ਚਾਚਾ ਜੀ ਉਹਨਾਂ ਨੂੰ, ਇੱਧਰ ਨਵਨੀਂਦਰ ਉਹਨਾਂ ਨੂੰ। ਹੁਣ ਮੈਂ ਫੋਨ ਕਰਕੇ ਹਟੀ ਹਾਂ, ਮੈਂ ਕਿਹਾ ਸਾਡਾ ਤਾਂ ਰੋਟੀ ਦਾ ਔਖਾ ਹੋ ਗਿਆ ਵੀ ਹੁਣ ਅਸੀਂ ਰੋਟੀ ਬਣਾਉਣੀ ਹੈ, ਵੀ ਕੀ ਕਰੀਏ, ਹੈ ਨਾ। ਕਹਿੰਦੇ ਚੱਲ ਦੇਖਦੇ ਆ, ਹਨਾ। ਉੱਧਰ ਸਿਲੰਡਰ ਵਾਲੀ ਗੱਡੀ ਨੂੰ ਫੋਨ ਕਰਿਆ ਹੋਇਆ ਹੈ, ਉਹ ਵੈਸੇ ਪਿੰਡ ਦੀ ਪੁਲੀ ਤਾਂ ਟੱਪ ਗਏ। ਹੁਣ ਦੇਖਦੇ ਹਾਂ ਇੱਥੇ ਕਦੋਂ ਤੱਕ ਆਉਣਗੇ। ਤੇ ਦਾਲ ਵਗੈਰਾ ਮੈਂ ਬਣਾ ਲਈ ਸੀਗੀ, ਸਾਰੇ ਕੰਮ ਕਾਰ ਨਿਪਟਾਤੇ ਸੀਗੇ। ਬਾਕੀ ਤਾਂ ਆਪਣੇ ਕੰਮ ਕਾਰ ਸਾਰੇ ਨਿਬੜੇ ਹੋਏ ਨੇ, ਬਸ ਇੱਕ ਰੋਟੀ ਰੋਟੀ ਬਣਾਉਣੀ ਰਹਿੰਦੀ ਆ, ਆਟਾ ਗੁੰਨਿਆ ਹੋਇਆ ਹੈ। ਦੇਖਦੇ ਆ ਹੁਣ ਕੀ ਬਣਦਾ ਹੈ ਰੋਟੀ ਦਾ। ਅੱਜ ਤਾਂ ਬਾਹਲੀਆਂ ਮੁਸ਼ਕਲਾਂ ਆ ਰਹੀਆਂ ਨੇ। ਸਵੇਰੇ ਪਹਿਲਾਂ ਉੱਠੇ ਜਦੋਂ, ਹਨਾ, ਟਰੈਕਟਰ ਦਾ ਟਾਇਰ ਪੈਂਚਰ, ਹੁਣ ਇੱਕ ਇਹ ਨਵਾਂ ਪੰਗਾ ਖੜਾ ਹੋ ਗਿਆ, ਸਿਲੰਡਰ ਖਤਮ ਹੈ। ਹੁਣ ਦੇਖਦੇ, ਰੋਟੀ ਬਿਨਾਂ ਔਖੀ ਹੋ ਗਈ, ਹੁਣ ਗੈਸ ਤੋਂ ਬਿਨਾਂ ਔਖੀ ਹੋਈ ਪਈ ਆ। ਬ੍ਰੈਡ ਪਕੌੜਾ ਲਿਆਏ ਤੇ ਸਮੋਸੇ ਲਿਆਏ, ਨਾਲੇ ਬਾਜ਼ਾਰ 'ਚ ਜਾਏ, ਕੰਮ ਕਾਰ ਸੀਗੇ ਦੋ ਚਾਰ ਉਹ ਕਰੇ, ਪਰ ਹਜੇ ਵੀ ਅੱਧੇ ਤੋਂ ਜ਼ਿਆਦਾ ਕੰਮ ਆਪਣੇ ਰਹਿੰਦੇ ਨੇ, ਕਿਉਂਕਿ ਮੈਨੂੰ ਕਾਹਲੀ ਸੀਗੀ, ਹਨਾ, ਕਿਉਂਕਿ ਰੋਟੀ ਬਣਾਉਣੀ ਸੀਗੀ ਆ ਕੇ। ਚਲੋ ਜੀ, ਦੇਖੀਏ ਹੁਣ ਕੀ ਕਰੀਏ ਕੀ ਨਾ ਕਰੀਏ। ਕਰਦੀ ਹਾਂ ਉੱਧਰ ਫੋਨ ਚਾਚਾ ਜੀ ਉਹਨਾਂ ਨੂੰ ਦੁਬਾਰੇ, ਮਿਲਦੇ ਹਾਂ ਥੋੜ੍ਹੀ ਦੇਰ ਬਾਅਦ ਚ। ਲੈ, ਫੇਰ ਫੋਨ ਮਿਲਾਤੇ ਮੈਨੂੰ। ਮੈਨੂੰ ਫੋਨ ਘੱਟ ਮਿਲਾਇਆ ਕਰ ਨਾ ਬਾਰ-ਬਾਰ। ਲੋ ਜੀ, ਆ ਜਿੰਦਰਾ ਲਿਆਂਦਾ ਸੀਗਾ, ਬਸ ਹੁਣ ਸਾਰਾ ਕੰਮ ਨਿਬੜ ਗਿਆ ਆਪਣਾ ਵੱਟਾਂ ਵਗੈਰਾ ਦਾ, ਤੇ ਹੁਣ ਸਰਦਾਰ ਜੀ ਇਹਨੂੰ ਟਰਾਲੀ 'ਚ ਲੱਦਣਗੇ। ਹੁਣ ਜਾ ਕੇ ਮੌਸਮ ਮਾੜਾ ਜਿਹਾ ਠੀਕ ਹੋਇਆ ਏ, ਠੰਡਾ ਹੋਇਆ ਏ। ਇੱਕ ਜੀ ਕਰਦਾ ਸੰਭਰ ਦੇਵਾਂ, ਇੱਕ ਜੀ ਕਰਦਾ ਰਹਿਣ ਦੇਵਾਂ, ਬਾਹਲਾ ਉਹ ਹੋ ਜਾਂਦਾ ਫਿਰ। ਕੀ ਕਰਾਂ, ਕੀ ਨਾ ਕਰਾਂ। ਗੱਡੀ ਧੋਣੀ ਹੈ ਹਜੇ ਮੈਂ, ਗੱਡੀ ਦਾ ਬਹੁਤ ਬੁਰਾ ਹਾਲ ਹੋ ਗਿਆ, ਵਿੱਚੋਂ ਹੀ ਬਹੁਤ ਗੰਦੀ ਹੋਈ ਪਈ ਹੈ।
ਗੱਡੀ ਦੇਖਦੇ, ਨਹੀਂ ਤਾਂ ਧਵਾ ਕੇ ਲੈ ਕੇ ਆਉਂਗੀ, ਨਹੀਂ ਤਾਂ ਫਿਰ ਘਰੇ ਹੀ ਧੋਵਾਂਗੇ। ਅੱਜ ਮੱਝਾਂ ਨਵਾਈਆਂ ਸੀਗੀਆਂ ਸਵੇਰੇ। ਫੁੱਲ ਬੂਟੇ ਤਾਂ ਹਜੇ ਗਿੱਲੇ ਪਏ ਨੇ, ਆਹ ਇੱਧਰ ਵਾਲਾ ਰਹਿੰਦਾ ਹੈ। ਉਹ ਸਾਰਾ ਘੇਰਾ ਪਾਣੀ ਦਾ ਭਰ ਗਿਆ। ਅੱਜ ਤਾਂ ਸਾਰਾ ਦਿਨ ਹੋ ਗਿਆ ਉਦਮ ਨੂੰ ਵੀ ਧੁੱਪ 'ਚ ਫਿਰਦੇ ਨੂੰ, ਬਾਹਲਾ ਬੁਰਾ ਹਾਲ ਹੋਇਆ ਪਿਆ। ਹੁਣ ਤਾਂ ਚਲੋ ਮੌਸਮ ਠੰਡਾ ਜਿਹਾ ਹੋ ਗਿਆ। ਕਹਿੰਦੇ ਨੇ ਵਿੱਚ ਵਿੱਚ ਹਨਾ, ਕਹਿੰਦੇ ਬਈ ਪੰਜਾਬ 'ਚ ਬਹੁਤ ਜ਼ਿਆਦਾ ਹਨੇਰੀ ਆਉਣੀ ਹੈ, ਤੂਫਾਨ ਆਉਣਾ, ਪਤਾ ਨਹੀਂ ਕੀ ਕੀ ਆਉਣਾ, ਵੀ ਮੀਂਹ ਆਉਣਗੇ ਹਨਾ। ਹੁਣ ਬਾਕੀ ਦੇਖਦੇ ਹਾਂ ਚਲੋ ਕੀ ਬਣਦਾ। ਪਰ ਉਦਮ ਕਹਿੰਦਾ ਅੱਜ ਖੇਤਾਂ 'ਚ ਉੱਧਰ ਵੀ ਕਹਿੰਦਾ ਮੰਮਾ ਬਹੁਤ ਜ਼ਿਆਦਾ ਹਵਾ ਚੱਲੀ ਹਨਾ, ਵੀ ਮੰਜਾ ਵੀ ਕਹਿੰਦਾ ਇੱਕ ਵਾਰ ਤਾਂ ਐ ਹੱਲ ਗਿਆ, ਕਹਿੰਦਾ ਮੈਂ ਸੋਚਿਆ ਕਿਤੇ ਭੁਚਾਲ ਆ ਗਿਆ, ਮੋਟਰਸਾਈਕਲ ਵੀ ਹੱਲ ਗਿਆ, ਪਤਾ ਨਹੀਂ ਕੀ ਕੁਛ ਬੋਲੀ ਜਾਵੇ। ਮੈਂ ਕਿਹਾ ਧਿਆਨ ਰੱਖਿਆ ਕਰਦੇ ਆਲੇ ਦੁਆਲੇ। ਬਸ ਹੁਣ ਆਪਾਂ ਚੱਲਾਂਗੇ ਧਾਰ ਕੱਢਣ, ਧਾਰ ਕੱਢ ਕੇ ਫਿਰ ਬਣਾ ਲਾਂਗੇ ਰੋਟੀ। ਦਾਲ ਬਣਾ ਲਈ ਸੀਗੀ ਆਪਾਂ ਨੇ। ਚਲੋ ਜੀ ਫਰੈਂਡਸ, ਇਹ ਤਾਂ ਸੀਗੀ ਆਪਣੀ ਅੱਜ ਦੀ ਵੀਡੀਓ। ਸੋ ਫਰੈਂਡਸ, ਉਮੀਦ ਕਰਦੇ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। ਜੇ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਪਸੰਦ ਆਈ ਤਾਂ ਪਲੀਜ਼ ਮੈਨੂੰ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਜੀ। ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਚਲੋ ਜੀ, ਆਪਾਂ ਮਿਲਾਂਗੇ ਤੁਹਾਨੂੰ ਨੈਕਸਟ ਵਲੌਗ ਨਾਲ। ਤਦ ਤੱਕ ਲਈ ਸਾਰਿਆਂ ਨੂੰ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।